ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮੱਲੀਆਂ ਖੁਰਦ, ਇਹ ਪਿੰਡ ਸ਼ਾਹਕੋਟ ਤਹਿਸੀਲ ਤੇ ਜਲੰਧਰ ਜ਼ਿਲ੍ਹੇ ਦਾ ਹੈ, ਨੇੜੇ ਦੇ ਨਕੋਦਰ ਵੀ ਰਹਿ ਜਾਂਦਾ ਹੈ। ਮਦਨ ਲਾਲ ਡੇਅਰੀ ਫਾਰਮ ਹੈ ਜਿੱਥੇ ਅੱਜ ਇਹ ਵੀਡੀਓ ਬਣਾ ਰਹੇ ਆ ਤੇ ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ। ਇੱਥੇ ਰੂਟੀਨ 'ਚ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਫੇਰ ਕਾਫੀ ਸਾਰੇ ਨਗ ਤੁਹਾਨੂੰ ਇਸ ਵੀਡੀਓ ਦੇ ਮਾਧਿਅਮ ਨਾਲ ਦਿਖਾਊਂਗਾ। ਸ਼ੁਰੂਆਤ ਦੇ ਵਿੱਚ ਹਮੇਸ਼ਾ ਹੀ ਬੇਨਤੀ ਇੱਕ ਕਰੀਦੀ ਹੈ ਵੀ ਜਿਹਨੇ ਪਸ਼ੂ ਖਰੀਦਣਾ ਉਹ ਆਪਦੀ ਮਰਜ਼ੀ ਨਾਲ, ਆਪਦੀ ਇੱਛਾ ਨਾਲ ਖਰੀਦਦਾ ਤੇ ਹੱਕ ਹੁੰਦਾ ਵੀ ਆ ਕੇ ਤਸੱਲੀ ਕਰੇ। ਇਸ ਵੀਡੀਓ 'ਚ ਇੱਕ ਝੋਟੀ ਵੀ ਦਿਖਾਉਣੀ ਹੈ, ਇਹ ਜਦੋਂ ਅੰਦਰ ਤੋਰਾਂਗੇ ਉਦੋਂ ਜ਼ਿਆਦਾ ਵਧੀਆ ਦਿਸੂਗੀ ਕਿਉਂਕਿ ਸਾਹਮਣੇ ਸੂਰਜ ਪੈਂਦਾ, ਉਹਦੇ ਕਰਕੇ ਹੋ ਸਕਦਾ ਹੁਣ ਤੁਹਾਨੂੰ ਓਨੀ ਕਲੀਅਰ ਨਾ ਦਿਸੇ। ਸੋਹਣੀ ਝੋਟੀ ਹੈ, ਦੋ ਵੱਛੀਆਂ ਦੋਸਤੋ ਸਾਹਮਣੇ ਖੜੀਆਂ ਤੇ ਇਹ ਤੋਂ ਇਲਾਵਾ ਕੁਛ ਇੱਧਰਲੇ ਪਾਸੇ ਜਿਹੜੀਆਂ ਦੁੱਧ ਤੇ ਛੇਤੀ ਆ ਜਾਣੀਆਂ ਜਾਂ ਵਿੱਚੋਂ ਦੋ ਗਾਵਾਂ ਸੂਈਆਂ ਹੋਈਆਂ, ਸੋ ਇਹ ਵੀ ਤੁਹਾਨੂੰ ਦਿਖਾਊਂਗਾ। ਆਓ ਜਾਣਕਾਰੀ ਲਈਏ। ਪਹਿਲੇ ਨੰਬਰ ਤੇ ਇੱਕ ਬੜੀ ਚੰਗੀ ਵਹਿੜ ਖੜੀ ਹੈ ਜਿਹਨੇ ਬੱਚਾ ਵੀ ਵੱਛੀ ਨੂੰ ਜਨਮ ਦਿੱਤਾ ਹੈ। ਇਸੇ ਤੋਂ ਵੀਡੀਓ ਦੀ ਅੱਜ ਸ਼ੁਰੂਆਤ ਕਰਦੇ ਹਾਂ। ਵਿਨੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਵਿਨੇ, ਅੱਜ 5-6 ਨਗ ਆਪਾਂ ਦਿਖਾਵਾਂਗੇ।
ਹਾਂਜੀ ਬਾਈ।
ਪਹਿਲੇ ਨੰਬਰ ਵਾਲੀ ਵਹਿੜ ਕਿੰਨਵਾਂ ਸੂਆ ਸੂਈ ਹੈ?
ਇਹ ਭਾਜੀ ਪਹਿਲਾ ਸੂਆ ਸੂਈ ਆ, ਹਲੇ ਭਾਜੀ ਘੰਟਾ ਕੀ ਹੋਇਆ ਸੂਈ ਨੂੰ।
ਜੇਰ ਹਜੇ ਪੈਣ ਵਾਲੀ ਹੈ।
ਜੇਰ ਹਲੇ ਭਾਜੀ ਪੈਣ ਵਾਲੀ ਆ, ਵੱਛੀ ਦਿੱਤੀ ਆ ਵੈੜ ਨੇ।
ਠੀਕ ਹੈ।
ਵਾਈਟ ਵਾਈਟ ਤੇ ਮੌਂਟਰੀਅਲ ਸੀਮਨ ਦੀ ਆ।
ਮੌਂਟਰੀਅਲ?
ਹਾਂਜੀ, ਮੌਂਟਰੀਅਲ ਦੀ।
ਠੀਕ ਹੈ, ਠੀਕ ਹੈ। ਤੇ
ਆ ਪਾਈਪਰ ਦੀ ਆ ਬਾਈ, ABS ਵਾਲਿਆਂ ਦੇ।
ਅੱਛਾ, ਕੀ ਰੇਟ ਰਹਿਣਾ ਵਿਨੇ ਦਾ?
ਹਾਂਜੀ। ਰੇਟ ਭਾਜੀ ਯੈਸ ਔਰ ਨੋ 2 ਕਰਦੇ ਦਾ, ਵਿੱਚੋਂ ਥੋੜਾ ਬਹੁਤਾ ਮਾਣ ਤਾਨ ਕਰ ਦਾਂਗੇ।
ਹਾਂ, ਖੋਲੀਂ ਨੂੰ। ਦੋਸਤੋ 2 ਲੱਖ ਰੁਪਇਆ ਡਿਮਾਂਡ ਹੈ, ਬੜੀ ਸੋਹਣੀ ਤਿਆਰ ਹੋਈ ਹੈ। ਸੀਮਨ ਦੀ ਡਿਟੇਲ ਬਾਈ ਨੇ ਤੁਹਾਨੂੰ ਵੱਛੀ ਦੇ ਦੀ ਦੱਸਤੀ ਹੈ। ਢਾਂਚਾ ਵੈੜ ਦਾ ਦੇਖੋ ਕਾਫੀ ਸੋਹਣਾ, ਹਾਈਟ ਚੰਗੀ ਹੈ, ਹਵਾਨਾ ਫਿਕਸ ਜਾਂ ਤਿਆਰ ਹੈ। ਥਣ ਹੱਥੀਂ ਵੀ ਮਿਲਕਿੰਗ ਬਹੁਤ ਵਧੀਆ ਹੋ ਜੂਗੀ, ਦੁੱਧ ਸੋਹਣਾ ਦੇਊਗੀ ਤੇ ਮਸ਼ੀਨ ਨਾਲ ਵੀ ਚੋ ਸਕਦੇ ਹੋ।
ਬਾਈ 35 ਲੀਟਰ ਤੋਂ ਘੱਟ ਦੁੱਧ ਨਹੀਂ ਦਿੰਦੀ ਵੈੜ।
ਠੀਕ ਹੈ।
ਕੋਈ ਇਹ ਫਾਰਮਰ ਵਾਲਾ ਲੈ ਗਿਆ ਫੇਰ ਬਾਈ 40 ਤੋਂ 45 ਨੂੰ ਵੀ ਹੱਥ ਮਾਰ ਸਕਦੀ ਆ।
ਸੋ ਦੁੱਧ ਮੇਰੇ ਵੱਲੋਂ ਇਹੀ ਹੈ ਵੀ ਤੁਹਾਡੀ ਸੇਵਾ ਦਾ ਤੇ ਤੁਹਾਡੀ ਸਮਝ ਦਾ, ਪਰ ਆਸ ਬੜੇ ਚੰਗੇ ਦੁੱਧ ਦੀ ਇਹ ਤੋਂ। ਬਰੀਡ ਕੁਆਲਿਟੀ ਵੀ ਚੰਗੀ ਹੈ ਬਿਨਾਂ ਸ਼ੱਕ ਦੋਸਤੋ, ਸਮੀ ਚੰਗੀ ਹੈ, ਚਮਕ ਚੰਗੀ ਹੈ ਤੇ ਦੁੱਧ ਸੋਹਣਾ ਦੇਣਾ ਚਾਹੀਦਾ। ਫਿਰ ਵੀ ਇਹ ਹੈ ਵੀ ਤੁਸੀਂ ਕਿੰਨਾ ਚੋਲੋਗੇ।
ਜਿਹੜੀ ਬਾਈ ਮਗਰ ਵੱਛੀ ਆ ਨਾ, ਇੰਨੀ ਝੋਲੀ ਆ ਵੱਛੀ ਦੇ ਥੱਲੇ।
ਠੀਕ ਹੈ, ਵੱਛੀ ਵੈਸੇ ਹੀ ਦੋਸਤੋ ਬੜੀ ਚੰਗੀ ਦਿਸਦੀ, ਬਹੁਤ ਸੋਹਣੀ ਵੱਛੀ, ਉਹ ਇੱਕ ਚੰਗੇ ਬੱਚੇ ਵਾਲੀ ਚੰਗੀ ਵੈੜ ਤੁਹਾਨੂੰ ਦਿਖਾ ਰਿਹਾ ਮੈਂ ਪਹਿਲੇ ਨੰਬਰ ਤੇ।
ਬੜਾ ਬਾਈ ਵਜਨ ਆ ਵੱਛੀ ਦਾ।
ਇਹ ਤੋਂ ਬਾਅਦ ਚ ਜਿਹੜੀ ਵੈੜ ਦੋਸਤੋ ਇਹ ਵੀ ਸੂਈ ਸਵਾਈ ਤੁਹਾਨੂੰ ਦਿਖਾਊਂਗਾ। ਕਿੰਨਵਾਂ ਸੂਆ ਵੀ ਨਹੀਂ?
ਇਹ ਵੀ ਬਾਈ ਪਹਿਲਾ ਸੂਆ ਸੂਈ ਹੋਈ ਆ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਸੂਈ ਨੂੰ ਬਾਈ ਅੱਜ ਇਹਨੂੰ ਤੀਜਾ ਚੌਥਾ ਦਿਨ ਆ।
ਠੀਕ ਹੈ।
ਜਿੱਦਾਂ ਕਿ ਇਹਦੇ ਭਾਲਾਂ ਸੀਗੀਆਂ ਤੇ ਭਾਲਾਂ ਕਰਕੇ ਆਪਾਂ ਇਹਨੂੰ ਫੀਡ ਫੂਡ ਕੋਈ ਨਹੀਂ ਹੱਲੇ ਪਾਈ।
ਠੀਕ ਹੈ।
ਤੇ ਜਿੱਦਾਂ ਫੀਡ ਫੂਡ ਪਾਵਾਂਗੇ ਫੇਰ ਚੰਗੀ 20 ਤੋਂ ਵੀ ਬਾਹਰ ਸਟਾਰਟਿੰਗ ਕਰੂਗੀ। ਹੁਣ ਬਾਈ 16-17 ਕਿਲੋ ਬੌਹਲੀ ਤੇ ਚੱਲ ਰਹੀ ਆ ਬਗੈਰ ਕਿਸੇ ਫੀਡ ਤੋਂ।
ਠੀਕ ਹੈ। ਰੇਟ ਇਹਦਾ ਕੀ ਰਹਿਣਾ ਵੀਨੇ?
ਇਹਦਾ ਬਾਈ 1.30 ਦੀ ਦੇ ਦਾਂਗੇ ਵੱਛੀ।
ਬੱਚਾ ਵੱਛਾ ਨਾਲ?
ਮਗਰ ਬਾਈ ਵੱਛਾ ਇਹਦੇ।
ਠੀਕ ਹੈ, ਤੋਰੀਂ ਨੂੰ। ਸੋ ਦੋਸਤੋ ਇਹ ਵੈੜ 2 ਵਜੇ ਵੀਡੀਓ ਬਣ ਰਹੀ ਹੈ, ਉਹਦੇ ਹਿਸਾਬ ਤੇ ਤੁਸੀਂ ਜੱਜਮੈਂਟ ਕਰ ਲਿਓ।
16 ਕਿਲੋ ਬਾਈ ਕਹਿੰਦਾ ਵੀ ਇਸ ਟਾਈਮ ਦੁੱਧ ਕਹਿ ਲਓ, ਬੌਲਾ ਕਹਿ ਲਓ, ਉਹ ਤੁਸੀਂ ਦੋ ਟਾਈਮ ਚੋ ਸਕਦੇ ਹੋ। ਬਾਅਦ ਚ ਕਿਸੇ ਗੱਲੋਂ ਉਲਾਂਭਾ ਕਿਸੇ ਵੀ ਧਿਰ ਨੂੰ ਨਾ ਆਵੇ, ਤਾਂ ਬਿਹਤਰ ਹੈ ਤਸੱਲੀ ਕੀਤੀ ਜਾਵੇ। ਭਲੂਣ ਹਵਾਨੇ ਤੇ ਹਜੇ ਵੀ ਹੈਗੀ ਆ, ਖਾਸ ਕਰਕੇ ਬਹਿਣੀ ਵਾਲੇ ਪਾਸੇ ਤੁਹਾਨੂੰ ਭਲੂਣ ਦਿਸੂਗੀ ਇਹਦੇ। ਜਦੋਂ
ਇਸ ਸਾਈਡ ਤੋਂ ਬਾਈ ਬਹੁਤ ਸੋਹਣਾ ਚੱਡਾ ਦਿਖਾਉਂਦੀ ਆ।
ਭਲੂਣ ਪੂਰੀ ਉੱਤਰ ਜਾਂਦੀ ਹੈ ਤਾਂ ਫੇਰ ਪਸ਼ੂ ਜ਼ਿਆਦਾ ਵਧੀਆ ਨਿਖਰਦਾ ਹੈ। ਸੋ ਤਾਜੀ ਸੂਈ ਹੈ, ਬੱਚੇ ਤੇ ਆਊਗੀ ਵੈੜ ਇਹ।
ਜਦੋਂ ਬਾਈ ਫੀਡ ਪਈ ਫੇਰ ਵੈੜ ਨੇ 20 ਤੋਂ ਬਾਹਰ ਬੜੇ ਆਰਾਮ ਨਾਲ ਚਲੇ ਜਾਣਾ।
ਠੀਕ ਹੈ।
25 ਤੋਂ 30 ਦੇ ਵਿੱਚ ਵਿੱਚ ਬਾਈ ਹੱਥ ਮਾਰੂਗੀ ਦੁੱਧ ਨੂੰ ਵੈੜ।
ਸੋ ਇਹਦਾ ਰੇਟ ਤੁਹਾਨੂੰ ਦੱਸਤਾ। ਇਹਤੋਂ ਅੱਗੇ ਇਹ ਗੱਭਣ ਵੈੜਾਂ ਦਿਖਾਉਣੇ ਆ। ਵੀਰੇ, ਕਿੰਨਵਾਂ ਸੂਆ ਸੂਣ ਲੱਗੀ ਬਾਈ?
ਇਹ ਬਾਈ ਪਹਿਲਾ ਪਹਿਲਾ ਸੂਆ ਹੀ ਸੂਣੀਆਂ ਦੋਨੇ ਵੱਛੀਆਂ। ਇੱਕੋ ਹੀ ਫਾਰਮ ਚੋਂ ਆਈਆਂ ਵੱਛੀਆਂ।
ਠੀਕ ਹੈ।
ਹਾਂਜੀ।
ਕੀ ਰੇਟ ਰਹਿਣਾ, ਕਿੰਨੇ ਦਿਨ ਲੈ ਜੂਗੀ?
ਇਹਦੇ ਬਾਈ ਮੰਨ ਕੇ ਚੱਲੋ 20 ਦਿਨ ਪਏ ਆ। ਇਹ ਵੱਛੀ ਆਪਾਂ ਡੇਢ ਦੀ ਦੇ ਦਾਂਗੇ ਤੇ ਦੂਜੀ ਵੱਛੀ ਚਾਰ ਦੰਦ ਆ, ਇਹ ਦੋ ਦੰਦ ਆ। ਉਹ ਆਪਾਂ 1.60 ਦੀ ਦੇ ਦਾਂਗੇ।
ਤੋਰੀਂ।
ਦੋਨਾਂ ਦਾ ਰਿਕਾਰਡ ਸਾਰੇ ਬਾਈ ਮਿਲੂਗਾ।
ਸੋ 3,10,000 ਜੋੜੇ ਦੀ ਡਿਮਾਂਡ ਹੈ। ਇਹਦਾ ਰੇਟ ਰੱਖਿਆ 1.5 ਲੱਖ ਰੁਪਇਆ। ਅਗਾੜੀ ਚੰਗੀ ਹੈ, ਹਜੇ ਝੋਲ ਫੁੱਲ ਪਈ ਹੈ, ਹਜੇ ਦਿਨ ਲਊਗੀ, ਹਵਾਨਾ ਚੰਗਾ ਭਰ ਜੂਗੀ। ਬਾਕੀ ਪਾਸ ਕਰ ਲਿਓ ਆ ਕੇ ਜਿਹੜਾ ਵੀਰ ਖਰੀਦਣਾ ਚਾਹਵੇ। ਦੇਖੋ ਸਟਰਕਚਰ ਇਹਦਾ, ਕਾਫੀ ਸੋਹਣਾ ਕੱਦ ਹੈ, ਵਜਨ ਵੀ ਚੰਗਾ ਦਿਸਦਾ ਹੈ। ਹਵਾਨਾ ਬੈਕ ਸਾਈਡ ਤੋਂ ਦੇਖੋ, ਹਜੇ ਭਲੂਣ ਫੁੱਲ ਦਿਸੂ, ਪਰ ਹਜੇ ਬਹੁਤਾ ਹਵਾਨਾ ਭਰਿਆ ਨਹੀਂ, ਕਿਉਂਕਿ ਹਜੇ ਦਿਨ ਲਊਗੀ। ਵਹਿੜਾਂ ਖਾਸ ਕਰਕੇ ਬਿਲਕੁਲ ਤਿਆਰੀ ਦੇ ਵਿੱਚ ਜ਼ਿਆਦਾ ਸੋਹਣਾ ਹਵਾਨਾ ਦਿਖਾਉਂਦੀਆਂ। ਇਹਨੇ ਅੱਗੋਂ ਹਵਾਨਾ ਕਾਫੀ ਚੰਗਾ ਜਿਹੜਾ ਉਹ ਸਟਾਰਟ ਕੀਤਾ ਹੈ। ਇਹਦੇ ਨਾਲ ਦੀ ਵਹਿੜ ਜਿਹਦਾ ਰੇਟ 1.60 ਰੱਖਿਆ, ਇਹਦੀ ਬਿਊਟੀ ਵੀ ਜ਼ਿਆਦਾ ਚੰਗੀ ਦਿਸਦੀ ਹੈ। ਬਾਕੀ ਸਟਰਕਚਰ ਦੇਖੋ, ਕਾਫੀ ਚੌੜਾਈ 'ਚ ਨਜ਼ਰ ਆਊਗਾ ਤੁਹਾਨੂੰ। ਦੇਖੋ ਹਵਾਨਾ ਕਾਫੀ ਚੌੜਾ ਹੈ, ਹਾਈਟ ਸੋਹਣੀ ਹੈ ਇਹਦੀ ਵੀ। ਥਣ ਬਿਲਕੁਲ ਖਾਲੀ ਪਏ ਆ ਹਜੇ, ਕਿਉਂਕਿ ਨੇੜ ਆਇਆ ਪਸ਼ੂ ਜ਼ਿਆਦਾ ਸੋਹਣਾ ਭਰਦਾ ਹੈ। ਢਾਂਚਾ ਬਹੁਤ ਸੋਹਣਾ ਵਹਿੜ ਦਾ ਦੱਸੋ। ਉਹ ਤੁਹਾਨੂੰ ਗੇਟ ਵੱਲ ਨੂੰ ਲੈ ਜੀ। ਸੋ ਤੋਰ ਕੇ ਦਿਖਾਉਣੇ ਆ, ਵੈਸੇ ਹੋ ਸਕਦਾ ਥੋੜਾ ਬਹੁਤਾ ਭੱਜੇ ਨੱਸੇ ਵੀ। ਬਹੁਤ ਸੋਹਣਾ ਫਿਟਿੰਗ ਵਾਲਾ ਅਡਰ ਆ ਦੋਸਤੋ ਇਹਦਾ। 1,60,000 ਇਹਦੀ ਡਿਮਾਂਡ ਹੈ।
ਬਾਈ ਤਿਆਰ ਹੋਈਆਂ ਵੈੜੀਆਂ ਹੋਰ ਹੀ ਚੀਜ਼ਾਂ ਦਿਖਣਗੀਆਂ, ਹਲੇ ਕੱਚੀਆਂ ਵੱਛੀਆਂ ਦੋਨੇ।
ਸੋ ਹਜੇ ਕੱਚੀਆਂ ਵਹਿੜਾਂ ਤੇ ਬਾਕੀ ਇਹ ਵੀ ਹੈ ਦੋਸਤੋ, ਇੱਥੇ ਮੈਂ ਪਹਿਲਾਂ ਵੀ ਜਦੋਂ ਵੀਡੀਓ ਬਣਾਈ ਹੈ ਗੱਲ ਐਡ ਕਰ ਦਿੰਦਾ ਹੁੰਦਾ ਵੀ ਇੱਥੋਂ ਬਹੁਤ ਸਾਰੇ ਵਿਕਰੀ ਵਾਲੇ ਭਰਾ ਪਸ਼ੂ ਲੈ ਜਾਂਦੇ ਆ। ਇੱਥੇ ਹੋ ਸਕਦਾ ਜਦੋਂ ਵੀਡੀਓ ਬਣਾਈਏ ਤੁਹਾਨੂੰ ਇਹ ਲੱਗੇ ਵੀ ਸ਼ਾਇਦ ਰੇਟ ਉੱਚੇ ਨਾ ਹੋਣ, ਪਰ ਇਹੀ ਪਸ਼ੂ ਜਦੋਂ ਅੱਗੇ ਚਲੇ ਜਾਣੇ ਆ, ਜਦੋਂ ਮੌਕੇ ਤੇ ਆ ਗਏ, ਫਿਰ ਤੁਹਾਨੂੰ ਰੇਟ ਕੁਛ ਹੋਰ ਤਰ੍ਹਾਂ ਦੇ ਨਜ਼ਰ ਆਉਣਗੇ। ਸੋ ਇਸ ਤਰ੍ਹਾਂ ਦਾ ਹਵਾਨਾ ਹੁਣ ਦਿਸਦਾ ਹੈ, ਹਜੇ ਦਿਨ ਲੈਂਦੀ ਹੈ ਵੈੜ।
ਐਨ ਬਾਈ ਪੱਟਾ ਜਿਹਾ ਅਡਰ ਲਿਆਊਗੀ ਪੂਰਾ ਵੱਛੀ ਜਿੱਦਣ ਤਿਆਰ ਹੋਈ।
ਬਾਕੀ ਜਚੇ ਤਾਂ ਖਰੀਦਣਾ ਪਸ਼ੂ, ਡਿਟੇਲ ਸਾਰੀ ਤੁਹਾਨੂੰ ਨਾਲ ਦੱਸੀ ਜਾਂਦੀ। ਇੱਕ ਹੋਰ ਵੈੜ ਦੇਖੋ ਤੁਸੀਂ ਵਿਨੇ, ਕਿੰਨਵਾਂ ਸੂਆ ਇਹ?
ਇਹ ਬਾਈ ਪਹਿਲਾ ਸੂਆ ਸੂਣੀ ਆ। ਮੂੰਹੋਂ ਦੋ ਦੰਦ ਆ ਤੇ ABS ਦੇ ਸਪਾਈਕ ਦੇ ਸੀਮਨ ਦੀ ਆਪ ਆ ਤੇ ਬਿਗ ਸ਼ਾਟ ਲੱਗਾ ਇਹਦੇ ABS ਵਾਲਾ।
ਠੀਕ ਹੈ, ਕਿੰਨੇ ਦਿਨ ਲੈ ਜੂਗੀ?
ਇਹਦੇ ਬਾਈ ਮੰਨ ਕੇ ਚਲੋ ਤਿਆਰ ਹੀ ਆ, ਹਫਤੇ ਦੇ ਵਿੱਚ ਵਿੱਚ ਸੂ ਪੈਣੀ ਵੈੜ।
ਠੀਕ ਹੈ, ਇਹਦਾ ਰੇਟ ਕੀ ਰਹੂਗਾ?
ਇਹਦਾ ਬਾਈ ਮੁੱਲ ਡੇਢ ਕਰਦੇ ਆ, ਮਾਣ ਤਾਨ ਵਿੱਚੋਂ ਜ਼ਰੂਰ ਕਰਾਂਗੇ।
ਤੋਰ ਦੇ। ਬਿਗ ਸ਼ਾਟ ਮੇਰੇ ਖਿਆਲ ਚ ਜਰਸੀ ਦਾ ਬੁੱਲ ਹੈ ਹਨਾ?
ਨਹੀਂ ਬਾਈ, HF ਦਾ, ਜਰਸੀ ਦਾ ਵੀ ਹੈਗਾ ਇੱਕ, HF ਦਾ ਵੀ ਹੈਗਾ।
ਠੀਕ ਹੈ, ਸੋ ਦੋਸਤੋ ਉਹ ਤੁਸੀਂ ਸੀਮਨ ਬਾਰੇ ਕਨਫਰਮ ਬਾਈ ਨਾਲ ਕਰ ਲਿਓ ਜੀ।
ਥਣ ਹੱਥੀਂ ਚੁਆਈ ਵਾਲੇ ਹੈ, ਸੋਹਣਾ ਢਾਂਚਾ, ਦੋ ਦੰਦ ਵੱਛੀ ਹੈ, ਰੰਗ ਰੂਪ ਸੋਹਣਾ ਹੈ। ਛੋਟੀਆਂ ਛੋਟੀਆਂ ਸ਼ਾਖਾਂ ਦੋ ਐਕਸਟਰਾ ਹਵਾਨੇ ਦੇ ਉੱਤੇ ਦੀਂਦੀਆਂ, ਉਹ ਕਲੀਅਰ ਵੀਡੀਓ 'ਚੋਂ ਵੀ ਦਿਸ ਰਹੀਆਂ ਤੁਹਾਨੂੰ। ਬਾਕੀ ਸਟਰਕਚਰ ਦੇਖੋ, ਇਹਦੀ ਬਿਊਟੀ ਤੁਸੀਂ ਦੇਖ ਸਕਦੇ ਹੋ, ਬੜਾ ਸੋਹਣਾ ਫੇਸ ਆ ਦੋਸਤੋ। ਘਰੇ ਖੜੀ ਬਹੁਤ ਸੋਹਣੀ ਵੈੜ ਲੱਗੂਗੀ ਇਹ। ਠੀਕ ਹੈ ਵੀਰੇ, ਦੋ ਦੰਦ ਕਨਫਰਮ ਆ ਦੋਸਤੋ, ਅਜੇ ਚੱਕਦੀ ਹੈ ਦੋ ਵਾਲੇ ਦੰਦ। ਸੋ ਇਹਦਾ ਰੇਟ 1.5 ਲੱਖ ਰੁਪਇਆ ਹੈ, ਵਿੱਚੋਂ ਮਾਣ ਤਾਣ ਹੋਊਗਾ, ਤਾਂ ਤੁਸੀਂ ਆ ਕੇ ਦੇਖੋ ਜੇ ਤੁਹਾਨੂੰ ਜੱਚਦੀ ਹੈ ਵੈੜ। ਤੋਰ ਦੇ ਬਈ ਉੱਧਰ। ਸੋ ਅਜੇ ਦੋਸਤੋ ਦੰਦਾਂ 'ਚ ਹੈ ਤਾਂ ਹਜੇ ਹਾਈਟ ਹੋਰ ਕਰੂਗੀ, ਕੱਦ ਹਜੇ ਹੋਰ ਕਰੂਗੀ। ਹੁਣ ਜਿੰਨਾ ਕੱਦ ਆ ਉਹ ਤੁਸੀਂ ਵਿਨੇ ਨਾਲ ਤੁਰਦਾ ਹੈ, ਸਾਰੀਆਂ ਗਾਵਾਂ ਨਾਲ ਤੁਰਿਆ ਤਾਂ ਜੱਜਮੈਂਟ ਕਰ ਲਿਓ। ਬੰਨ੍ਹ ਦੇ ਬਾਈ। ਹੱਥੀਂ ਚੁਆਈ ਵਾਲਾ ਬੜਾ ਸੋਹਣਾ ਥਣ ਇਹਦਾ ਦਿਸਦਾ। ਫੇਰ ਇੱਕ ਗੇੜਾ ਬਾਈ ਕਢਾ ਰਿਹਾ ਤੈਨੂੰ, ਤੁਸੀਂ ਫੇਰ ਵੈੜ ਨੂੰ ਦੇਖੋ। ਵਿਨੇ ਲਿਆ ਵਾਪਸ ਬਾਈ।
ਬਾਈ 30 ਕਿਲੋ ਦੁੱਧ ਬੜੇ ਹੱਸ ਕੇ ਵੈੜ ਪਾ ਦੂ ਪਹਿਲੇ ਸੂਏ। ਕੋਈ ਬਾਈ ਸੇਵਾ ਵਾਲਾ ਚਾਹੀਦਾ ਮਗਰ ਇਹਦੇ।
ਸੋ ਦੁੱਧ ਸੋਹਣਾ ਦੇਊਗੀ,
ਬਰੀਡ ਗਾਂ ਚੰਗੀ ਤਿਆਰ ਕਰੂਗੀ।
ਬੰਨ੍ਹ ਦੇ ਬਾਈ। ਬਿਲਕੁਲ ਬਰੀਡ ਬੱਚੇ ਵੀ ਚੰਗੇ ਪਾਊਗੀ, ਬਾਕੀ ਬਿਊਟੀ ਇਹਦੀ ਆਪਦੀ ਵੀ ਚੰਗੀ ਹੈ ਤੇ ਬੱਚਿਆਂ 'ਚ ਵੀ ਬਿਊਟੀ ਆਊਗੀ। ਪਰ ਦੁੱਧ ਫੇਰ ਤੁਹਾਡੀ ਸੇਵਾ ਦਾ ਹੀ ਹੈ। ਮੈਂ ਇਹ ਇਸ ਕਰਕੇ ਵਾਰ-ਵਾਰ ਗੱਲਾਂ ਕਰਦਾ ਹੁੰਦਾ ਵੀ ਕਿਉਂਕਿ ਸਾਹ ਵਾਲੀਆਂ ਚੀਜ਼ਾਂ ਹੈ, ਜਿੰਨਾ ਚੰਗਾ ਪਾਓਗੇ ਓਨਾ ਚੰਗਾ ਚੋਲੋਗੇ, ਉਸੇ ਹਿਸਾਬ ਤੇ ਇਹਨਾਂ ਨੇ ਦੁੱਧ ਦੇਣਾ। ਅੱਗੇ ਕਾਫੀ ਕਲਰ ਨਸਲ ਜਰਸੀ ਦਿਸਦੀ ਹੈ। ਦੰਦ ਦੇਖ ਲੈਨੇ ਆਪਾਂ ਇੱਕ ਵਾਰ। ਕਨਫਰਮ ਖੀਰੀ ਵੱਛੀ ਲਿਆ ਵੀ। ਕਿੰਨਾ ਚਿਰ ਲੈਂਦੀ ਹੈ ਸੂਣ ਚ ਵੀ ਨੇ?
ਬਾਈ ਇਹ ਵੀ ਹਫਤੇ ਦੇ ਵਿੱਚ ਵਿੱਚ ਸੂਪੂਗੀ ਵੈੜ।
ਠੀਕ ਹੈ।
ਇਹ ਹੈਗੀ ABS ਦੇ ਜਿਗ ਦੇ ਸੀਮਨ ਦੀ ਤੇ ਇਹਦੇ ਬਾਈ ਬਿਗ ਸ਼ਾਟ ਲੱਗਾ।
ਠੀਕ ਹੈ।
ਇਹਦੇ ਜਰਸੀ ਦਾ ਲੱਗਾ, ਉਹਦੇ HF ਦਾ ਲੱਗਾ।
ਓਕੇ।
ਉਹ ਬਾਈ ਹੈਗਾ ਵਰਲਡ ਵਾਈਡ ਵਾਲਿਆਂ ਦਾ, ਇਹਦੇ ABS ਵਾਲਿਆਂ ਦਾ ਲੱਗਾ।
ਠੀਕ ਹੈ। ਅੱਛਾ, ਇਹਦਾ ਰੇਟ ਇਹਦਾ ਰੇਟ ਕੀ ਰਹੂਗਾ ਵੀਰੇ?
ਕਾਰਡ ਆਇਆ ਇਹਦਾ। ਇਹਦਾ ਬਾਈ 1.30 ਦੀ ਦੇ ਦਾਂਗੇ ਵੱਛੀ।
1,30,000 ਚ ਖੀਰੀ ਜਰਸੀ ਵੈੜ, ਹਵਾਨਾ ਬਹੁਤ ਸੋਹਣਾ ਬਣਾਉਂਦੀ ਆਉਂਦੀ ਹੈ। ਥਣ ਇਹਦੇ ਵੀ ਪੂਰੇ ਮੋਟੇ ਦਿਸਦੇ ਆ, ਬਾਕੀ ਕਿੱਡਾ ਕੁ ਸਾਈਜ਼ ਰਹਿ ਜਾਊਗਾ ਉਹ ਭਲੂਣ ਚ ਹੁਣ ਕਿਰਾਂ ਫਿਲਹਾਲ ਦਿਸ ਰਹੇ ਆ, ਉਹ ਤੁਸੀਂ ਕੋਲ ਆ ਕੇ ਦੇਖਿਓ। ਢਾਂਚਾ ਬਹੁਤ ਸੋਹਣਾ ਦੋਸਤੋ, ਉੱਤੋਂ ਵੀ ਸਿੱਧੀ ਹੈ ਬਿਲਕੁਲ। ਚੰਗੇ ਬੱਚੇ ਜਰਸੀ ਨਸਲ ਦੇ ਪਾ ਦੂਗੀ। ਬਿਗ ਸ਼ਾਟ ਜਰਸੀ, ਇਹਦੇ ABS ਵਾਲਾ ਸੀਮਨ ਬਾਈ ਕਹਿੰਦਾ ਵੀ ਲੱਗਾ ਹੈ। ਦੰਦੋਂ ਖੀਰੀ ਕਨਫਰਮ ਹੈ, ਉਹ ਤੁਸੀਂ ਆ ਕੇ ਵੀ ਦੇਖ ਲੈਣੇ। ਹਜੇ ਕੋਈ ਦੰਦ ਦੇ ਤੋੜਦੀ ਨਹੀਂ ਤੇ ਇਹਨੇ ਖੀਰੀ ਖੀਰੀ ਨੇ ਬੱਚੇ ਨੂੰ ਜਨਮ ਦੇ ਦੇਣਾ, ਕਿਉਂਕਿ ਵਿਰਲ ਮੈਨੂੰ ਦਿਸੀ ਨਹੀਂ ਗੀ ਦੰਦਾਂ ਦੇ ਵਿੱਚ।
ਬਾਈ ਪੂਰਾ ਰਿਕਾਰਡ ਆਇਆ ਵੱਛੀਆਂ ਦਾ।
ਠੀਕ ਹੈ।
ਕਹਿਣ ਦੀ ਗੱਲ ਨਹੀਂ, ਜਿਹੜੇ ਬਾਈ ਤੋਂ ਲਈਆਂ ਸਿੱਧੀ ਗੱਲ ਕਰਾ ਦਾਂਗੇ ਆਪਾਂ।
ਠੀਕ ਹੈ। ਸੋ ਇਹਦਾ ਰੇਟ 1,30,000 ਹੈ।
ਇਹ ਬਾਈ ਬੰਦਾ ਕੋਈ ਵੀ ਚਾਰ ਪੰਜ ਸੂਏ ਚੋ ਕੇ ਵੀ ਵੱਛੀ ਵੇਚ ਸਕਦਾ, ਕਿਉਂਕਿ ਵਧਣੀ ਆ ਬਾਈ, ਘਟਣੀ ਨੀ ਗੀ। ਜਿੱਦਾਂ ਹਲੇ 2 ਸਾਲ ਦੀ ਬਾਈ ਹਲੇ ਹੋਈ ਆ।
ਠੀਕ ਹੈ।
ਜਿੱਦਾਂ ਜਿੱਦਾਂ ਉਮਰ ਵਧੀ ਗਈ, ਵਜਨ ਵੀ ਵੈੜ ਦਾ ਵਧਣਾ ਇਹਦਾ।
ਬਿਲਕੁਲ, ਬੰਨ੍ਹ ਦੇ ਵੀ।
ਬੱਚੇ ਚੰਗੇ ਪਾਊਗੀ ਬਾਈ।
ਸੋ ਇਹ ਜਰਸੀ ਸੀ ਦੋਸਤੋ, ਵਿਨੇ, ਇਹਦੀ ਕੀ ਡਿਟੇਲ ਹੈ ਝੋਟੀ ਦੀ ਬਾਈ?
ਇਹ ਭਾਜੀ ਦੂਜਾ ਸੂਆ ਸੂਣੀ ਆ। ਤੇ ਪਹਿਲੇ ਸੂਏ ਬਾਈ 14 ਕਿਲੋ ਦਾ ਰਿਕਾਰਡ ਆ ਇਹਦਾ। ਹਰਿਆਣੇ ਤੋਂ ਲਿਆਏ ਸੀ ਵੀਰ।
ਠੀਕ ਹੈ।
ਇਹਨਾਂ ਤੋਂ ਆਪਾਂ ਲਈ ਆ।
ਕਿੰਨੇ ਦਿਨ ਲੈਂਦੀ ਹੈ ਹਜੇ?
ਦਿਨ ਭਾਜੀ ਮੰਨ ਕੇ ਚੱਲੋ ਕਿ 15 ਕੁ ਦਿਨ ਲੈ ਜੂਗੀ ਝੋਟੀ।
ਇਹਦਾ ਰੇਟ ਕੀ ਰਹਿਣਾ ਵਿਨੇ?
ਇਹਦਾ ਬਾਈ ਮੁੱਲ ਕਰਦੇ ਆ 2 ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ। ਇਹ ਝੋਟੀ ਆਪਾਂ 1.75 ਦੀ ਦੇ ਦਾਂਗੇ।
1,75,000 ਦੀ। ਦੋਸਤੋ, ਸਿੰਗ ਇਹਦੇ ਦੋਨੇ ਹੀ ਕੁੰਡੇ ਸੀ, ਪਰ ਕਈ ਵਾਰ ਸਿਰ ਨਾਲ ਲੱਗਣ ਲੱਗ ਪੈਂਦੇ ਆ ਮੱਝਾਂ ਦੇ ਸਿੰਗ, ਤੇ ਉਹਦੇ ਕਰਕੇ ਥੋੜੇ ਥੋੜੇ ਕੱਟੇ ਹੋਏ ਸਿੰਗ ਹੈ, ਪਰ ਬਹੁਤ ਸੋਹਣਾ ਡਿਜ਼ਾਈਨ ਦਿਸਦਾ ਸਿੰਗਾਂ ਦਾ। ਹਵਾਨਾ ਇਹਦਾ ਤੁਸੀਂ ਇਸ ਤਰੀਕੇ ਨਾਲ ਦੇਖ ਲਓ। ਬਾਕੀ ਪਾਸ ਤੁਸੀਂ ਕਰ ਲੈਣੀ ਹੈ ਥਣਾਂ ਵਾਲੇ ਪੱਖ ਤੋਂ, ਉਹ ਤੁਸੀਂ ਆ ਕੇ ਦੇਖਣਾ ਹੋਊਗਾ। ਹਵਾਨਾ ਚੰਗਾ ਦਿਖਾਉਂਦੀ ਹੈ। 1 ਲੱਖ ਤੇ 75,000।
ਹਲੇ ਬਾਈ ਛੱਕ ਦੇ ਦੰਦ ਛਿੱਗੀ ਆ ਝੋਟੀ ਹਲੇ।
ਤੁਸੀਂ ਫੇਰ ਇਹਦੇ ਸਿੰਗ ਇੱਥੋਂ ਦੇਖ ਲਿਓ। ਮੈਂ ਇਹ ਗੱਲ ਇਸ ਕਰਕੇ ਦੱਸਤੀ ਵੀ ਕਈ ਵਾਰ ਮੱਝਾਂ ਦੇ ਸਿੰਗ ਨਾ ਕੁਛ ਕੁ ਭਰਾ ਕੱਟ ਦਿੰਦੇ ਆ ਵੀ ਉਹ ਸਿਰ ਦੇ ਵਿੱਚ ਨਾ ਲੱਗਣ। ਸੋ ਇਸੇ ਤਰੀਕੇ ਨਾਲ ਹੀ ਦਿਖਾ ਸਕਦੇ ਹਾਂ, ਕਿਉਂਕਿ ਪੱਲੜ ਪਾਏ ਹੋਏ ਆ ਸਾਈਡਾਂ ਤੇ ਅਸੀਂ, ਇੱਥੇ ਹਵਾ ਵਗ ਰਹੀ ਹੈ ਤੇ ਗਾਂਹ ਜਦੋਂ ਮੌਸਮ ਗਰਮੀ ਦਾ ਆ ਜਾਂਦਾ ਫਿਰ ਪੂਰਾ ਚਾਨਣ ਤੇ ਪੂਰੇ ਚਾਨਣ ਚ ਦਿਖਾਇਆ
ਚੰਗੀ ਬਾਈ ਸ਼ਕੀਨ ਝੋਟੀ ਆ। ਆਪਾਂ ਤੁਹਾਨੂੰ ਪਤਾ ਝੋਟੀਆਂ ਘੱਟ ਹੀ ਲਈਦੀਆਂ, ਪਰ ਜਿੰਨੀਆਂ ਲਈਦੀਆਂ ਚੰਗੀਆਂ ਸ਼ਕੀਨ ਹੀ ਲਈਦੀਆਂ।
ਉਹ ਸੋਹਣੀ ਝੋਟੀ ਹੈ, ਬਾਕੀ
ਫਿਕਸ ਅੱਡਰ ਵਾਲੀ ਆ ਬਾਈ।
ਪਾਸ ਤੁਸੀਂ ਕਰ ਲੈਣੀ ਹੈ। ਸੋ ਇਹ ਝੋਟੀ ਦੋਸਤੋ ਫੋਰ ਸੇਲ ਸੀ। ਮੱਝ ਇੱਕ ਹੀ ਸੀਗੀ, ਗਾਵਾਂ ਹੀ ਹੁੰਦੀਆਂ ਜ਼ਿਆਦਾ। ਤੁਹਾਨੂੰ ਦੋ ਵਹਿੜਾਂ ਦਿਖਾ ਦਈਏ ਤੇ ਫਿਰ ਆਪਾਂ ਵੀਡੀਓ ਰੋਕਦੇ ਹਾਂ। ਵਿਨੇ, ਇਹਨਾਂ ਵੱਛੀਆਂ ਦੀ ਕੀ ਡਿਟੇਲ ਹੈ? ਪਹਿਲੇ ਨੰਬਰ ਵਾਲੀ ਵੱਛੀ ਦੰਦੋਂ ਕਿਵੇਂ ਹੈ?
ਇਹ ਬਾਈ ਦੰਦੋਂ ਦੋ ਦੰਦ ਆ। ਇਹ ਵੱਛੀ ਦੰਦੋਂ ਖੀਰੀ ਆ।
ਠੀਕ ਹੈ, ਕੀ ਰੇਟ ਰਹੂ ਇਹਨਾਂ ਦੋਵਾਂ ਦਾ?
ਰੇਟ ਬਾਈ 65 ਕਰਦੇ ਆ, 60 ਦੀਆਂ ਦੇ ਦਾਂਗੇ।
ਜੋੜਾ 60,000 ਦਾ ਦੇ ਦੇ।
ਹਾਂਜੀ, 60,000 ਦਾ ਦੇ ਦਾਂਗੇ।
ਸੋ ਜੋੜਾ 60,000 ਦਾ ਮਿਲ ਜੂ ਦੋਸਤੋ। ਇਹ ਦੋ ਦੰਦ ਆ ਵੱਛੀ।
ਥਣ ਬਾਈ ਦੋਨਾਂ ਦੇ ਚਾਰ ਚਾਰ ਆ।
ਠੀਕ ਹੈ, ਇਹ ਦੰਦੋਂ ਖੀਰੀ ਹੈ।
ਇਹ ਦੰਦੋਂ ਖੀਰੀ ਆ ਬਾਈ।
ਸੋ ਇਹ ਦੋ ਵਹਿੜਾਂ ਸੀ, ਇੱਕ ਤੁਹਾਨੂੰ ਇੱਧਰ ਝੋਟੀ ਦਿਖਾਈ ਹੈ, ਗੱਭਣ ਹੈ, ਹਜੇ ਦਿਨ ਲੈਂਦੀ ਹੈ ਸੂਣ ਚ। ਇਹ ਤੋਂ ਇਲਾਵਾ ਕੁਛ ਇਸ ਸਾਈਡ ਦੇ ਉੱਤੇ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਤੀਆਂ। ਬਾਕੀ ਤੁਸੀਂ ਹੁਣ ਆ ਕੇ ਦੇਖ ਲਓ, ਜਿਹੜਾ ਪਸ਼ੂ ਤੁਹਾਨੂੰ ਪਸੰਦ ਆਉਂਦਾ ਕੋਲ ਖੜ ਕੇ ਤੇ ਆਪਦੀ ਤਸੱਲੀ ਨਾਲ ਖਰੀਦ ਲਿਓ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।